ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV, ਮੈਂ ਤੁਹਾਡੇ ਰਣਜੀਤ ਸਿੰਘ। ਆਪਾਂ ਖੜੇ ਹਾਂ ਇੱਥੋਂ ਦੇ ਫੁਆਰਾ ਚੌਂਕ ਵਿਖੇ, ਜਿੱਥੇ Traffic Police ਵੱਲੋਂ ਨਿੱਜੀ ਸਕੂਲ ਦੇ ਸਹਿਯੋਗ ਨਾਲ ਆਵਾਜਾਈ ਨਿਯਮਾਂ ਨੂੰ ਮੁੱਖ ਰੱਖ ਕੇ ਇੱਕ ਬਹੁਤ ਵੱਡੇ ਪੱਧਰ ਤੇ ਸਮਾਗਮ ਕੀਤਾ ਗਿਆ। ਇਸ ਮੌਕੇ ਤੇ ਆਉਂਦੇ ਜਾਂਦੇ ਰਾਹੀਆਂ ਨੂੰ ਅਤੇ ਖਾਸ ਤੌਰ ਤੇ ਜਿਹੜੇ ਟੂ ਵੀਲਰ ਸੀਗੇ, ਜਿਨ੍ਹਾਂ ਨੇ ਹੈਲਮਟ ਨਹੀਂ ਲਿਆ ਸੀਗਾ, ਉਹਨਾਂ ਨੂੰ ਹੈਲਮਟ ਡਿਸਟ੍ਰੀਬਿਊਟ ਕੀਤੇ ਗਏ ਅਤੇ ਲੋਕਾਂ ਨੂੰ ਜਿਹੜੇ ਹੈਲਮਟ ਸੀਗਾ ਉਹਦੀ ਮਹੱਤਤਾ ਬਾਰੇ ਦੱਸਿਆ ਗਿਆ। ਸੀਟ ਬੈਲਟ, ਜਿਹੜੇ ਲੋਕ ਕਾਰ ਚਲਾਉਂਦੇ ਆ ਸੀਟ ਬੈਲਟ ਤੋਂ ਬਿਨਾਂ, ਉਹਨਾਂ ਨੂੰ ਸੀਟ ਬੈਲਟ ਦੀ ਮਹੱਤਤਾ ਬਾਰੇ ਦੱਸਿਆ ਗਿਆ ਅਤੇ ਇਸ ਤੋਂ ਬਿਨਾਂ ਸਕੂਲ ਦੇ ਬੱਚਿਆਂ ਨੇ, ਸਕੂਲ ਦੇ ਟੀਚਰਾਂ ਨੇ ਅਤੇ ਆਵਾਜਾਈ ਪੁਲਿਸ ਦੇ ਇੰਚਾਰਜ ਨੇ, ਉਹਨਾਂ ਨੇ ਕੀ ਕਿਹਾ ਰਾਹੀਆਂ ਨੂੰ ਅਤੇ ਬੱਚਿਆਂ ਨੂੰ, ਲਓ ਤੁਸੀਂ ਵੀ ਸੁਣੋ ਟ੍ਰੈਫਿਕ ਇੰਚਾਰਜ ਗੁਰਬੰਸ ਸਿੰਘ ਜੀ ਕੀ ਕਹਿੰਦੇ ਆ ਅਤੇ ਬੱਚੇ ਕੀ ਕਹਿੰਦੇ ਆ ਅਤੇ ਸਕੂਲ ਦੇ ਅਧਿਆਪਕ ਕੀ ਕਹਿੰਦੇ ਆ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਐਸਪੀ ਟ੍ਰੈਫਿਕ ਸਰਦਾਰ ਹਰਿੰਦਰ ਸਿੰਘ ਜੀ ਮਾਨ, ਡੀਐਸਪੀ ਟ੍ਰੈਫਿਕ ਸਰਦਾਰ ਪੁਨੀਤ ਸਿੰਘ ਜੀ ਚਹਿਲ ਜੀ ਦੀ ਅਗਵਾਈ ਹੇਠ ਅਸੀਂ ਜਿਹੜਾ ਪਟਿਆਲਾ ਜ਼ਿਲ੍ਹੇ ਵਿਖੇ ਅਸੀਂ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਕੌਮੀ ਸੜਕ ਸੁਰੱਖਿਆ ਮਹੀਨਾ ਮਨਾ ਰਹੇ ਹਾਂ ਜੀ, ਜਿਸ ਨੂੰ ਮਨਾਉਂਦੇ ਹੋਏ ਅੱਜ ਇੰਟਰਨੈਸ਼ਨਲ ਅਲਾਇੰਸ ਪਬਲਿਕ ਸਕੂਲ ਵੱਲੋਂ ਸਾਨੂੰ ਅੱਜ ਜਿਹੜੇ ਹੈਲਮਟ ਮੁਹੱਈਆ ਕਰਾਏ ਗਏ ਸੀ ਅਤੇ ਨੋ ਪਾਰਕਿੰਗ ਦੇ ਬੋਰਡ, ਜਿਸ ਤੇ ਅਸੀਂ ਜਿਹੜੇ ਕਿ ਲੇਡੀਜ਼ ਨੂੰ ਅੱਜ ਫ੍ਰੀ ਮੁਫਤ ਜਿਹੜੇ ਹੈਲਮਟ ਦਿੱਤੇ ਗਏ ਨੇ ਅਤੇ ਸੜਕ ਤੇ ਚੱਲਦੇ ਸਮੇਂ ਉਹਨਾਂ ਨੂੰ ਦੱਸਿਆ ਗਿਆ ਕਿ ਤੁਸੀਂ ਦੁਰਘਟਨਾ ਤੋਂ ਬਚਣ ਲਈ ਇਹ ਜਿਹੜੇ ਹੈਲਮਟ ਹੈ ਇਹਦੀ ਵਰਤੋਂ ਕਰਨੀ ਹੈ। ਤੇ ਸ਼ਹਿਰ ਦੇ ਵਿੱਚ ਜਿੱਦਾਂ ਕਿ ਰੋਡਾਂ ਦੇ ਉੱਤੇ ਜਿਹੜੇ ਪਬਲਿਕ, ਆਮ ਪਬਲਿਕ ਜਿਹੜੀ ਹੈ ਵਹੀਕਲ ਆਪਣੇ ਕਾਰਾਂ ਜਿਹੜੀਆਂ ਖੜੀ ਕਰਕੇ ਬਾਜ਼ਾਰ ਚਲੇ ਜਾਂਦੇ ਨੇ ਤੇ ਸਾਡੇ ਟ੍ਰੈਫਿਕ ਦਫ਼ਤਰ ਦੇ ਪਿੱਛੇ ਜਿਹੜੀ ਹੈ ਉਹ ਟ੍ਰੈਫਿਕ ਪਾਰਕਿੰਗ ਬਣੀ ਹੋਈ ਹੈ, ਉਸ ਪਾਰਕਿੰਗ ਦੇ ਵਿੱਚ ਹੀ ਵਹੀਕਲ ਖੜਾ ਕੀਤਾ ਜਾਵੇ। ਇਸ ਤੇ ਅੱਜ ਜਿਹੜਾ ਜੇ ਆਪਾਂ ਨੋ ਪਾਰਕਿੰਗ ਦੇ ਜਿਹੜੇ ਬੋਰਡ ਆ ਉਹ ਵੀ ਸ਼ਹਿਰ ਵਿੱਚ ਲਗਾ ਰਹੇ ਆ ਅਤੇ ਸਕੂਲ ਦੇ ਬੱਚਿਆਂ ਦੇ ਰਾਹੀਂ ਅਸੀਂ ਜਿਹੜੇ ਲੋਕਾਂ ਨੂੰ, ਆਮ ਪਬਲਿਕ ਨੂੰ ਜਿਹੜੇ ਜਾਗਰੂਕ ਕਰ ਰਹੇ ਆ ਵੀ ਸ਼ਹਿਰ ਦੇ ਵਿੱਚ ਕਿਤੇ ਵੀ ਜਿਹੜੀ ਹੈ ਨੋ ਪਾਰਕਿੰਗ ਦੇ ਬੋਰਡ ਜਿਹੜੇ ਲੱਗਿਆ ਹੋਇਆ ਉਸ ਨੂੰ ਦੇਖਦੇ ਹੋਏ ਵੀ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪਾਰਕਿੰਗ ਦੇ ਵਿੱਚ ਹੀ ਵਹੀਕਲ ਖੜਾ ਕੀਤਾ ਜਾਵੇ ਜੀ। ਅਸੀਂ ਅੱਜ 200 ਹੈਲਮਟ ਜਿਹੜਾ ਡਿਸਟ੍ਰੀਬਿਊਟ ਕੀਤਾ ਜੀ ਫੀਮੇਲ ਨੂੰ ਤੇ ਜਿਹੜਾ ਅੱਗੇ ਤੋਂ ਵੀ ਇੱਕ ਕੈਂਪ ਫੇਰ ਲਗਾਇਆ ਜਾਵੇਗਾ। ਇੱਕ ਅਸੀਂ ਟੀਡੀਆਈ, ਪਿੱਛੇ ਵੀ ਟੀਡੀਆਈ ਕੰਪਨੀ ਦੇ ਸਹਿਯੋਗ ਨਾਲ ਲਗਾਇਆ ਗਿਆ ਸੀਗਾ ਤੇ ਉਦੋਂ ਵੀ ਅਸੀਂ 500 ਹੈਲਮਟ ਵੰਡਿਆ ਸੀਗਾ ਜੀ। ਦੇਖੋ, ਜਿਹੜੇ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਉਹਨਾਂ ਦਾ ਲਾਇਸੈਂਸ ਨਹੀਂ ਬਣਦਾ ਤੇ ਉਹ ਆਪਣੇ ਜਿਹੜਾ ਵਹੀਕਲ ਹੈ ਉਹ ਨਾ ਚਲਾਇਆ ਜਾਣ, ਕਿਉਂਕਿ ਉਹਨਾਂ ਕੋਲ ਜੋ ਵਿਦਆਊਟ ਗੇਅਰ ਇੱਕ ਆਉਂਦੀ ਹੈ, ਉਹ ਜਿਹੜੀ ਐਕਟਿਵਾ ਹੈ ਵਿਦਆਊਟ ਗੇਅਰ, ਉਸ ਨੂੰ ਉਸ ਦਾ ਜੋ ਇੰਜਨ ਦੀ ਪਾਵਰ ਹੈ 110 ਸੀਸੀ ਹੈ ਤੇ ਉਹ ਉਹਦੇ ਚ ਨਹੀਂ ਆਉਂਦੀ। ਉਹਦਾ ਤੇ 18 ਸਾਲ ਤੋਂ ਜਿਹੜੀ ਉਮਰ ਤੋਂ ਵੱਧ ਦੇ ਬੱਚੇ ਜਿਨ੍ਹਾਂ ਦਾ ਲਾਇਸੈਂਸ ਬਣ ਜੇ, ਉਹੀ ਐਕਟਿਵਾ ਨੂੰ ਚਲਾਉਣ।
Traffic Police ਨਾਲ ਮਿਲ ਕੇ ਅਸੀਂ ਇੱਥੇ ਅੱਜ ਆਏ ਹਾਂ ਤੇ ਸਾਨੂੰ ਬਹੁਤ ਹੀ ਅੱਛਾ ਲੱਗ ਰਿਹਾ ਹੈ ਕਿ ਅਸੀਂ ਟ੍ਰੈਫਿਕ ਰੂਲਸ ਦੇ ਬਾਰੇ 'ਚ ਲੋਕਾਂ ਨੂੰ ਸਮਝਾ ਰਹੇ ਹਾਂ ਤੇ ਦੱਸ ਰਹੇ ਹਾਂ। ਜਿੱਦਾਂ ਕਿ ਸਰ ਨੇ ਕਿਹਾ ਕਿ ਛੋਟੇ ਬੱਚੇ ਵੀ ਅੱਜ ਕੱਲ੍ਹ 18 ਸਾਲ ਤੋਂ ਘੱਟ ਦੀ ਉਮਰ ਦੇ ਬੱਚੇ ਵੀ ਬਾਈਕ ਤੇ ਐਕਟਿਵਾ ਲੈ ਕੇ ਰੋਡ ਤੇ ਆ ਜਾਂਦੇ ਨੇ, ਤੇ ਸਾਨੂੰ ਪੇਰੈਂਟਸ ਨੂੰ ਵੀ ਬਹੁਤ ਜ਼ਿਆਦਾ ਸਮਝਾਉਣ ਦੀ ਜ਼ਰੂਰਤ ਹੈ ਕਿ ਉਹ ਘੱਟ ਉਮਰ ਦੇ ਬੱਚਿਆਂ ਨੂੰ, ਜਿਨ੍ਹਾਂ ਦੇ ਲਾਇਸੈਂਸ ਨਹੀਂ ਹੈਗੇ, ਉਹਨਾਂ ਨੂੰ ਐਕਟਿਵਾ ਤੇ ਬਾਈਕ ਨਾ ਦੇਣ। ਅਸੀਂ ਐਕਸੀਡੈਂਟ ਖਤਮ ਤਾਂ ਨਹੀਂ ਕਰ ਸਕਦੇ, ਬਟ ਟ੍ਰੈਫਿਕ ਰੂਲਸ ਲੋਕਾਂ ਨੂੰ ਸਮਝਾ ਕੇ ਇਹਦੇ ਤੇ ਇਸ ਰੇਟ ਨੂੰ ਬਹੁਤ ਘੱਟ ਕੀਤਾ ਜਾ ਸਕਦਾ ਹੈ ਤੇ ਸਾਰਿਆਂ ਨੂੰ ਹੀ ਟ੍ਰੈਫਿਕ ਰੂਲਸ ਫੋਲੋ ਕਰਨੇ ਚਾਹੀਦੇ ਨੇ। ਅੱਜ ਅਸੀਂ ਮਿਲ ਕੇ ਇੱਥੇ ਆਏ ਹਾਂ ਤੇ ਹੈਲਮਟ ਡਿਸਟ੍ਰੀਬਿਊਟ ਕਰ ਰਹੇ ਹਾਂ, ਸਪੈਸ਼ਲੀ ਫੀਮੇਲਸ ਲਈ, ਕਿਉਂਕਿ ਫੀਮੇਲਸ ਦਾ ਅਸੀਂ ਜ਼ਿਆਦਾਤਰ ਦੇਖਿਆ ਹੈ ਕਿ ਉਹ ਹੈਲਮਟ ਪਾ ਕੇ ਨਹੀਂ ਚੱਲਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਅਸੀਂ ਲੋਕਲ ਹੀ ਜਾਣਾ ਹੈ, ਘਰ ਦੇ ਬਾਹਰ ਹੀ ਨਿਕਲਣਾ ਹੈ, ਲੇਕਿਨ ਸਾਰਿਆਂ ਨੂੰ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ। ਨੋ ਪਾਰਕਿੰਗ ਦੇ ਬੋਰਡ ਵੀ ਅਸੀਂ ਜਗ੍ਹਾ ਜਗ੍ਹਾ ਤੇ ਲਗਾ ਰਹੇ ਹਾਂ, ਕਿਉਂਕਿ ਨੋ ਪਾਰਕਿੰਗ ਦੇ ਸਪੇਸ ਤੇ ਜਦੋਂ ਅਸੀਂ ਪਾਰਕਿੰਗ ਕਰਕੇ ਚੱਲ ਜਾਂਦੇ ਹਾਂ ਤਾਂ ਉਹਦੀ ਵਜ੍ਹਾ ਨਾਲ ਬਹੁਤ ਹੀ ਟ੍ਰੈਫਿਕ ਜੈਮ ਹੋ ਜਾਂਦਾ ਹੈ ਤੇ ਐਕਸੀਡੈਂਟ ਹੋਣ ਦਾ ਖਤਰਾ ਵੀ ਵੱਧ ਜਾਂਦਾ ਹੈ। ਤੇ ਮੈਂ
ਜਿਵੇਂ ਹੋਰ ਵੀ ਬਹੁਤ ਪ੍ਰਾਈਵੇਟ ਸਕੂਲ ਹੈ, ਸਰਕਾਰੀ ਸਕੂਲ ਹੈ, ਉਹ ਇਸ ਗੱਲ ਵੱਲ ਬੜਾ ਘੱਟ ਧਿਆਨ ਦੇ ਰਹੇ ਸੜਕ ਸੁਰੱਖਿਆ ਵੱਲ। ਤੁਹਾਡੇ ਦਿਮਾਗ 'ਚ ਗੱਲ ਕਿੱਥੋਂ ਆਈ?
ਸਰ, ਜਿੱਦਾਂ ਕਿ ਸਾਡਾ ਸਕੂਲ ਜਿਹੜਾ ਹੈਗਾ ਉਹ ਪਲੱਸ 2 ਤੱਕ ਹੈਗਾ ਤੇ ਅਸੀਂ ਆਪੇ ਇਹ ਚੀਜ਼ ਰੋਜ਼ ਨੋਟਿਸ ਕਰ ਰਹੇ ਹਾਂ ਕਿ ਬੱਚੇ, ਅਸੀਂ ਸਕੂਲ ਤੇ ਬਿਲਕੁਲ ਮਨਾ ਕੀਤਾ ਹੋਇਆ ਹੈ ਕਿ ਬੱਚੇ ਬਾਈਕ ਲੈ ਕੇ ਨਹੀਂ ਆਉਣਗੇ, ਕਿਉਂਕਿ ਅਸੀਂ ਬਹੁਤ ਸਾਰੇ ਇਨਸੀਡੈਂਟ ਦੇਖ ਰਹੇ ਹਾਂ ਕਿ ਬੱਚਿਆਂ ਦੇ ਐਕਸੀਡੈਂਟ ਹੁੰਦੇ ਨੇ, ਤੇ ਸਾਨੂੰ ਇਹ ਦਿਮਾਗ 'ਚ ਤਾਂ ਹੀ ਆਈਡੀਆ ਆਇਆ ਹੈ ਕਿ ਅਸੀਂ ਰੂਲਸ ਨੂੰ, ਟ੍ਰੈਫਿਕ ਰੂਲਸ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਵਿੱਚ ਪਹੁੰਚਾਈਏ ਤੇ ਉਹਨਾਂ ਨੂੰ ਸਮਝਾਈਏ ਤਾਂ ਕਿ ਐਕਸੀਡੈਂਟ ਰੇਟ ਘੱਟ ਹੋ ਸਕੇ।
ਕੀ ਇਸ ਤਰ੍ਹਾਂ ਜਾਗਰੂਕ ਪ੍ਰੋਗਰਾਮ ਸਕੂਲ ਦੇ ਵਿੱਚ ਵੀ ਲਾਉਂਦੇ ਰਹਿੰਦੇ ਹੋ?
ਜੀ ਸਰ, ਬਿਲਕੁਲ। ਲਾਸਟ ਈਅਰ ਵੀ ਅਸੀਂ ਸਰ ਉਹਨਾਂ ਨਾਲ ਮਿਲ ਕੇ ਟ੍ਰੈਫਿਕ ਰੂਲਸ ਦੇ ਬਾਰੇ 'ਚ ਜਾਗਰੂਕਤਾ ਦਿੱਤੀ ਸੀਗੀ। ਲਾਸਟ ਈਅਰ ਵੀ ਅਸੀਂ ਇਹਨਾਂ ਦਿਨਾਂ 'ਚ ਹੀ ਹੈਲਮਟ ਡਿਸਟ੍ਰੀਬਿਊਟ ਕੀਤਾ ਸੀਗਾ ਤੇ ਜਗ੍ਹਾ ਜਗ੍ਹਾ ਤੇ ਅਸੀਂ ਹੁਣ ਅੱਗੇ ਬਨੂੜ ਵੀ ਜਾਵਾਂਗੇ, ਉੱਥੇ ਵੀ ਕੈਂਪ ਲਗਾਵਾਂਗੇ ਤੇ ਹੈਲਮਟ ਡਿਸਟ੍ਰੀਬਿਊਟ ਕਰਾਂਗੇ ਤੇ ਲੋਕਾਂ ਨੂੰ ਜਾਗਰੂਕ ਕਰਾਂਗੇ।
ਅੱਜ ਕਿੰਨੇ ਹੈਲਮਟ ਡਿਸਟ੍ਰੀਬਿਊਟ ਕੀਤੇ?
ਲਗਭਗ 200 ਦੇ ਕਰੀਬ ਅਸੀਂ ਹੈਲਮਟ ਡਿਸਟ੍ਰੀਬਿਊਟ ਕੀਤੇ ਨੇ।
ਇਹ ਤੁਹਾਡੀ ਮੁਹਿੰਮ ਜਿਹੜੀ ਹੈ ਅੱਗੇ ਵੀ ਜਾਰੀ ਰਹੂਗੀ?
ਜ਼ਰੂਰ ਸਰ, ਜ਼ਰੂਰ। ਅਵੇਅਰਨੈਸ ਹਮੇਸ਼ਾ ਹੁੰਦੀ ਹੀ ਰਹਿਣੀ ਚਾਹੀਦੀ ਹੈ, ਕਿਉਂਕਿ ਜੇ ਟਾਈਮ ਟਾਈਮ ਤੇ ਅਵੇਅਰਨੈਸ ਨਹੀਂ ਹੋਏਗੀ ਤਾਂ ਲੋਕ ਇਹਨਾਂ ਨੂੰ ਭੁੱਲ ਜਾਂਦੇ ਨੇ ਤੇ ਉਹ ਫੋਲੋ ਨਹੀਂ ਕਰਦੇ।
ਮੇਰਾ ਨਾਮ ਰਜਤ ਹੈ ਸਰ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅਸੀਂ ਅਲਾਇੰਸ ਇੰਟਰਨੈਸ਼ਨਲ ਸਕੂਲ 'ਚ ਪੜ੍ਹਦੇ ਹਾਂ।
ਜਿਹੜਾ ਅੱਜ ਫੰਕਸ਼ਨ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ, ਤੁਹਾਨੂੰ ਕਿੰਨਾ ਕੁ ਵਧੀਆ ਲੱਗਾ ਇਹ?
ये हमने हेलमेट डिस्ट्रीब्यूशन करा था यहाँ पर राजपुरा सिटी के अंदर। इससे हमें जागरूकता मिली कि हमें हेलमेट पहन के बाहर निकलना चाहिए और कोई भी बिना हेलमेट के अगर निकलता है तो जान उन्हीं की जानी है, उससे उन्हीं के घर वालों को बहुत ज़्यादा दिक्कत होएगी। और ये हमें अच्छा लगा क्योंकि हमारा स्कूल सिर्फ ना सिर्फ एजुकेशन देता है, हमें ग्राउंड रियलिटी भी दिखाता है कि तुम ग्राउंड पे कैसे सोशल हो सकते हो और क्या क्या चीज़ हमारे लिए अनिवार्य है।
ਜਿਹੜੇ ਤੁਹਾਡੇ ਨਾਲ ਦੇ ਬੱਚੇ ਹੈਗੇ ਆ ਨਾ, ਕਈ ਬੱਚੇ ਬਿਨਾਂ ਹੈਲਮਟ ਤੋਂ ਚਲਾਉਂਦੇ ਆ ਤੇ ਕਈ ਬੱਚੇ ਵੈਸੇ ਹੀ ਸ਼ੌਕ ਦੇ ਵਿੱਚ ਤਿੰਨ ਚਾਰ ਚਾਰ ਬੈਠੇ ਬਾਈਕ ਚਲਾਉਂਦੇ ਟੂ ਵੀਲਰ।
ਚਲਾਉਂਦੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਤਾਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਹੈ ਕਿ ਜਿਹੜਾ ਇਹ 2 ਦਿਨ ਦਾ ਸ਼ੌਕ ਹੀ ਹੁੰਦਾ ਆ ਕਿ ਜਿਵੇਂ ਤਿੰਨ ਚਾਰ ਬੰਦੇ ਇਕੱਠੇ ਬਹਿ ਕੇ ਚਲਾ ਲੈਣਾ, 2 ਘੰਟੇ ਚਲਾਉਣਾ, 3 ਘੰਟੇ ਚਲਾ ਲੈਣਾ। ਉਸ ਤੋਂ ਬਾਅਦ ਜੇ ਕੁਛ ਮਿਸ ਹੈਪਨਿੰਗ ਹੋ ਗਈ ਤਾਂ ਕਿਸੇ ਨੂੰ ਫਰਕ ਨਹੀਂ ਪੈਣਾ, ਸਿਰਫ ਉਹਨਾਂ ਦੇ ਮਾਂ-ਬਾਪ ਨੂੰ ਫਰਕ ਪੈਣਾ। ਤਾਂ ਉਹਨਾਂ ਦੇ ਕਰਕੇ ਤੁਸੀਂ ਇਹ ਕੰਮ ਛੱਡ ਦਿਓ, ਤਾਂ ਦੋ ਬੰਦੇ ਜਿੰਨੇ ਲਿਮਿਟ ਹੁੰਦੀ ਹੈ ਓਨਾ ਹੀ ਚਲਾਓ।
ਬਸ ਤੁਹਾਡਾ ਕਹਿਣ ਤੋਂ ਭਾਵ ਇਹ ਵੀ ਟ੍ਰੈਫਿਕ ਰੂਲਸ ਨੂੰ ਓਬੇ ਕਰਨਾ ਚਾਹੀਦਾ।
ਓਬੇ ਕਰਨਾ ਚਾਹੀਦਾ ਆ।
सर, मेरा नाम यशस्वी है।
ਕਿਹੜੇ ਸਕੂਲ ਪੜ੍ਹਦੇ ਹੋ?
Alliance international school.
ਕਿਹੜੀ ਕਲਾਸ ਹੈ?
12th।
ਤੁਸੀਂ ਜਿਹੜਾ ਸਮਾਗਮ ਕੀਤਾ ਹੋਇਆ ਤੁਹਾਡਾ, ਇਹਦੇ ਬਾਰੇ ਜਾਣਕਾਰੀ ਦਿਓ।
यस सर, एजुकेशन का यही मोटिव है कि हमारे आसपास जो भी प्रॉब्लम्स हैं उनकी हम अकाउंटेबिलिटी लेके अपने आसपास के लोगों को हम अवेयर करें। तो इसीलिए जो हमने आज का प्रोग्राम किया है उससे हमने लोगों को अवेयर कर रहा है कि हमें हेलमेट पहनना काफ़ी इम्पोर्टेंट है, क्योंकि कोई किसी भी तरह की मिसहैप कभी भी हो सकती है, तो अपनी सेफ्टी के लिए हमें हेलमेट पहनना चाहिए और सेफ्टी रूल्स फॉलो करने चाहिए।
ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੇ ਜੇ ਪ੍ਰੋਗਰਾਮ ਤੁਸੀਂ ਕਰਦੇ ਰਹੋ ਹਨ ਟਾਈਮ ਟੂ ਟਾਈਮ, ਵੀ ਬੱਚਿਆਂ ਦੇ ਕੋਈ ਫਰਕ ਪੈਂਦਾ ਇਸ ਗੱਲ ਦਾ?
यस सर, बिल्कुल पड़ता है सर। अगर हम बच्चों को बताएंगे कि उन्हें क्या करना है, उन्हें क्या चीज़ें नहीं करनी है, तो ऑब्वियसली टाइम टू टाइम अगर हम उनको अवेयर करते रहेंगे तो वो इन चीज़ों को फॉलो करेंगे, जिससे काफ़ी तरह की प्रॉब्लम्स दूर हो सकती हैं।
ਜਿਸ ਤਰ੍ਹਾਂ ਬੇਟੇ ਤੁਹਾਨੂੰ ਤੁਸੀਂ ਪੜ੍ਹਦੇ ਹੋ, ਤੁਹਾਨੂੰ ਹੋਰ ਸਬਜੈਕਟ ਹੈਗੇ ਆ, ਤੁਹਾਨੂੰ ਲੱਗਦਾ ਵੀ ਇਹ ਜਿਹੜੇ ਟ੍ਰੈਫਿਕ ਰੂਲਸ ਹੈਗੇ ਆ, ਇਹ ਮਤਲਬ ਸਾਡੇ ਸਬਜੈਕਟ ਦਾ ਇੱਕ ਸਾਡੇ ਪੜ੍ਹਾਈ ਦਾ ਹਿੱਸਾ ਹੋਣਾ ਚਾਹੀਦਾ?
यस सर। यस सर, ये बिल्कुल होना चाहिए और ये हमें पढ़ाया भी जाता है सर। ये हमारी ऑल डे लाइफ में आता है। हमारी सेफ्टी सारी इन्हीं चीज़ों पे डिपेंड करती है, तो ये चीज़ें हमारी स्टडी में है भी और ये पढ़ानी भी चाहिए।
ਤੁਸੀਂ ਜਿਹੜੇ ਤੁਹਾਡੇ ਨਾਲ ਦੇ ਸੰਗੀ ਸਾਥੀ ਹੈਗੇ ਆ, ਤੁਹਾਡੇ ਕਲਾਸ ਫੈਲੋ ਹੈਗੇ, ਜੂਨੀਅਰ ਸੀਨੀਅਰ ਹੈਗੇ ਆ, ਤੁਸੀਂ ਜਾ ਕੇ ਉਹਨਾਂ ਨੂੰ ਜਾਗਰੂਕ ਕਰੋਗੇ ਇਸ ਸਮੱਸਿਆ ਬਾਰੇ?
यस सर, बिल्कुल हम ये उनको जागरूक करेंगे कि उनकी सेफ्टी के लिए है ये और उन्हें बिल्कुल सेफ्टी रूल्स फॉलो भी करने चाहिए।